ਹਵਸ ਦੇ ਦਰਿੰਦੇ ਆਪਣੀ ਹਵਸ ਨੂੰ ਮਿਟਾਉਣ ਦੇ ਵਾਸਤੇ ਕਿਸੇ ਵੀ ਹੱਦ ਤੱਕ ਡਿੱਗ ਜਾਂਦੇ ਨੇ ਤੇ ਕਿਸੇ ਦੀ ਮਜਬੂਰੀ ਦਾ ਫਾਇਦਾ ਚੁੱਕਦੇ ਹੋਏ ਨਾਬਾਲਗ ਬੱਚਿਆਂ ਨੂੰ ਵੀ ਨਹੀਂ ਬਖਸ਼ਦੇ। ਜੀ ਹਾਂ, ਅਜਿਹਾ ਹੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲਾ ਮਾਮਲਾ ਸੁਲਤਾਨਪੁਰ ਇਲਾਕੇ ਦੇ ਬਾਊਪੁਰ ਪਿੰਡ ਤੋਂ ਸਾਹਮਣੇ ਆਇਆ, ਜਿੱਥੇ ਇੱਕ ਗ੍ਰੰਥੀ ਦੇ ਵੱਲੋਂ ਦੋ ਸਕੀਆਂ ਨਾਬਾਲਗ ਭੈਣਾਂ ਨੂੰ ਹੜ੍ਹਾਂ ਦਾ ਮੁਆਵਜ਼ਾ ਦਿਵਾਉਣ ਦੇ ਬਹਾਨੇ ਉਹਨਾਂ ਦਾ ਜਿਨਸੀ ਸ਼ੋਸ਼ਣ ਕਰਦਾ ਰਿਹਾ। ਇਹ ਗ੍ਰੰਥੀ ਦੋਹਾਂ ਭੈਣਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਅਪਲੋਡ ਕਰਨ ਦਾ ਡਰਾਵਾ ਦੇ ਕੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦਾ ਸੀ। ਅਠਾਈ ਸਾਲਾਂ ਗ੍ਰੰਥੀ ਪ੍ਰਗਟ ਸਿੰਘ ਦਾ ਉਹਨਾਂ ਦੇ ਘਰ ਕਾਫੀ ਆਉਣਾ ਜਾਣਾ ਸੀ। ਜੁਲਾਈ ਮਹੀਨੇ ਪਿੰਡ ਦੇ ਵਿੱਚ ਹੜ੍ਹ ਆਉਣ ਤੋਂ ਬਾਅਦ ਗ੍ਰੰਥੀ ਕਹਿੰਦਾ ਸੀ ਕਿ ਸਰਕਾਰ ਵੱਲੋਂ ਲੜਕੀਆਂ ਨੂੰ ਮੁਆਵਜ਼ਾ ਰਾਸ਼ੀ ਦਿੱਤੀ ਜਾਣੀ ਹੈ। ਮੁਆਵਜ਼ਾ ਦਿਵਾਉਣ ਦਾ ਬਹਾਨਾ ਬਣਾ ਕੇ ਗ੍ਰੰਥੀ ਉਸ ਦੀਆਂ ਲੜਕੀਆਂ ਨੂੰ ਸੁਲਤਾਨਪੁਰ ਲੋਧੀ ਸੱਦ ਲੈਂਦਾ ਸੀ, ਜਿਸ ਤੋਂ ਬਾਅਦ ਉਹਨਾਂ ਨਾਲ ਜਿਨਸੀ ਸ਼ੋਸ਼ਣ ਕਰਦਾ ਹੈ ਅਤੇ ਹੁਣ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ।
ਇਸ ਤਰ੍ਹਾਂ ਦੀ ਇਤਲਾਹ ਮਿਲੀ ਸੀ ਆਪਾਂ ਨੂੰ ਕਿ ਪ੍ਰਗਟ ਸਿੰਘ ਪੁੱਤਰ ਸਾਹਿਬ ਸਿੰਘ, ਜਿਹੜਾ ਪਹਿਲਾਂ ਅ, ਪਿੰਡ ਮੰਡ ਬਾਊਪੁਰ ਗੁਰਦੁਆਰਾ ਸਾਹਿਬ ਗ੍ਰੰਥੀ ਰਿਹਾ, ਉਹਨੇ ਦੋ ਭੈਣਾਂ, ਜਿਨ੍ਹਾਂ ਚੋਂ ਇੱਕ ਦੀ ਉਮਰ ਸੋਲਾਂ ਸਾਲ ਤੇ ਦੂਸਰੀ ਦੀ ਉਮਰ ਚੌਦਾਂ ਸਾਲ ਹੈ, ਉਹਨਾਂ ਨੂੰ ਉਹਨਾਂ ਦੇ ਨਾਲ ਇੱਕ ਨਾਲ ਰੇਪ ਕੀਤਾ ਤੇ ਦੂਸਰੀ ਜਿਹੜੀ ਆ ਉਹਦੇ ਨਾਲ ਅਸ਼ਲੀਲ ਛੇੜਛਾੜ ਕੀਤੀ ਹੈ, ਅ, ਜਿਸ ਤੇ ਉਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ ਪੰਦਰਾਂ ਦਰਜ ਰਜਿਸਟਰ ਕੀਤਾ ਗਿਆ ਤੇ ਜਿਹੜਾ ਪ੍ਰਗਟ ਸਿੰਘ ਦਾ ਦੋਸ਼ੀ, ਉਹਨੂੰ ਗ੍ਰਿਫਤਾਰ ਕਰਕੇ ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ।
ਰਿਮਾਂਡ ਵੀ ਹਾਸਲ ਹੋਇਆ?
ਹਾਂਜੀ, ਇਹਦਾ ਅਸੀਂ ਦੋ ਦਿਨ ਰਿਮਾਂਡ ਹਾਸਲ ਕੀਤਾ ਸੀ ਤਾਂ ਕਿ ਜਿਹੜੀ ਹੋਰ ਵੀ ਕੋਈ ਕਾਰਵਾਈ ਵੀ ਜੇ ਕਿਸੇ ਹੋਰ ਲੜਕੀ ਨੂੰ ਇਹਨੇ ਕੋਈ ਇਸ ਤਰ੍ਹਾਂ ਪਰੇਸ਼ਾਨ ਕੀਤਾ ਹੋਵੇ, ਉਹਦੀ ਜਿਹੜੀ ਤਸਦੀਕ ਤਫਤੀਸ਼ ਚੱਲ ਰਹੀ ਹੈ। ਇਹਦੇ ਖਿਲਾਫ ਮੁਕੱਦਮਾ ਨੰਬਰ ਜਿਹੜਾ ਪੰਦਰਾਂ, ਤਿੰਨ ਸੌ ਛਿਹੱਤਰ, ਪੰਜ ਸੌ ਛੇ, ਪੰਜ ਸੌ ਗਿਆਰਾਂ, ਤਿੰਨ ਚਾਰ ਜਿਹੜਾ ਪੌਕਸੋ ਐਕਟ ਅਤੇ ਜਿਹੜੀਆਂ ਇਹਨਾਂ ਨੇ ਬੱਚੀਆਂ ਦੀਆਂ ਅਸ਼ਲੀਲ ਫੋਟੋ ਵਾਇਰਲ ਕੀਤੀਆਂ, ਉਹਦਾ ਛਿਆਹਠ ਈ ਐਕਟ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ।
ਲੜਕੀਆਂ ਨੂੰ ਸ਼ਿਕਾਰ ਕਿਵੇਂ ਬਣਾਇਆ ਗਿਆ ਇਸ ਤਰ੍ਹਾਂ ਗ੍ਰੰਥੀ ਵੱਲੋਂ?
ਹਾਂ, ਤਫਤੀਸ਼ ਦੇ ਦੌਰਾਨ ਇਹ ਗੱਲ ਆਈ ਆ ਵੀ ਇਹ ਬੱਚੀਆਂ ਜਿਹੜੀਆਂ, ਮਤਲਬ ਉੱਥੇ ਗ੍ਰੰਥੀ ਸੀਗਾ, ਇਸ ਤਰ੍ਹਾਂ ਕੁਝ ਇਹਨਾਂ ਦਾ ਸੰਪਰਕ ਬਣਿਆ। ਬੱਚੀਆਂ ਦੀ ਉਮਰ ਥੋੜ੍ਹੀ ਸੀ ਔਰ ਇਹਨੇ ਜਿਹੜੀ ਆ ਸਾਜ਼ਿਸ਼ ਚਾਲਬਾਜ਼ ਕਰ ਕਰਕੇ ਤੇ ਬੱਚੀਆਂ ਨੂੰ ਜਿਹੜਾ ਮਤਲਬ ਗਲਤ ਭਰੋਸੇ 'ਚ ਲੈ ਲਿਆ।
ਕੋਈ ਹੜ੍ਹ ਦੇ ਦੌਰਾਨ ਪੈਸੇ ਪਵਾਉਣ ਦੀ ਵੀ ਗੱਲ ਹੋ ਰਹੀ ਹੈ।
ਕੁਛ ਹੋਇਆ ਕਿ ਇਹ ਇਹ ਉਹਨਾਂ ਨੂੰ ਇਹੋ ਜਿਹੇ ਲਾਰੇ ਲਾਉਂਦਾ ਰਿਹਾ ਕਿ ਇਸ ਏਰੀਏ 'ਤੇ ਹੜ੍ਹ ਆਇਆ ਤੇ ਮੈਂ ਜਿਹੜਾ ਤੁਹਾਨੂੰ ਇਸਦੇ ਜਿਹੜੇ ਮੁਆਵਜ਼ਾ ਪੈਸੇ ਦਵਾ ਦਾਂਗਾ। ਇਸ ਬਹਾਨੇ ਮਤਲਬ ਇਹਨੇ ਗਲਤ ਜਿਹੜੀ ਹਰਕਤ।
ਦੱਸ ਦਈਏ ਕਿ ਦੋਸ਼ੀ ਫਾਰਮਾਂ ਦੇ ਉੱਤੇ ਸਾਈਨ ਕਰਵਾਉਣ ਦੇ ਬਹਾਨੇ ਇਹਨਾਂ ਲੜਕੀਆਂ ਨੂੰ ਬੁਲਾਉਂਦਾ ਸੀ ਤੇ ਕਮਰੇ ਦੇ ਵਿੱਚ ਲਿਜਾ ਕੇ ਇਹਨਾਂ ਨਾਲ ਜਿਨਸੀ ਸ਼ੋਸ਼ਣ ਕਰਦਾ ਸੀ ਅਤੇ ਸੋਸ਼ਲ ਮੀਡੀਆ ਤੇ ਅਪਲੋਡ ਫੋਟੋਆਂ ਕਰਕੇ ਉਹਨਾਂ ਨੂੰ ਬਦਨਾਮ ਕਰਨ ਦੀਆਂ ਧਮਕੀਆਂ ਦਿੰਦਾ ਸੀ, ਜਿਸ ਤੋਂ ਬਾਅਦ ਬੱਚਿਆਂ ਦੀ ਮਾਤਾ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਤਾਂ ਪੁਲਿਸ ਨੇ ਐਕਸ਼ਨ ਲੈਂਦੇ ਹੋਏ ਇਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।